ਅੱਜ ਦੀ ਪ੍ਰੈਸ ਕਾਨਫਰੰਸ ਬਾਰੇ ਅਪਾ ਨੂੰ ਜਿਵੇਂ ਪਤਾ ਹੀ ਹੈ ਜੀ ਸਾਡੇ ਮਾਨਯੋਗ ਸੀਐਮ ਸਰ ਪੰਜਾਬ ਤੇ ਡੀਜੀਪੀ ਸਰ ਪੰਜਾਬ ਦੀ ਡਾਇਰੈਕਸ਼ਨ ਦੇ ਉੱਤੇ ਪੰਜਾਬ ਪੁਲਿਸ ਵੱਲੋਂ ਲਗਾਤਾਰ ਐਂਟੀ ਸੋਸ਼ਲ ਐਲੀਮੈਂਟਸ ਦੇ ਉੱਤੇ ਕਾਰਵਾਈਆਂ ਚੱਲ ਰਹੀਆਂ ਨੇ ਸਾਡਾ ਆਯੁੱਧ ਨਸ਼ਾ ਵਿਰੁੱਧ ਫੇਜ਼ 2 ਤੇ ਨਾਲ ਗੈਂਗਸਟਰਾਂ ਤੇ ਵਾਰ ਜਿਹੜਾ ਸਾਡਾ ਇਕ ਕਮਿਸ਼ਨ ਮੋਰ ਦੇ ਤਹਿਤ ਆਪਾਂ ਸਾਰੇ ਲੱਗੇ ਹੋਏ ਆ ਉਸੇ ਲੜੀ ਦੇ ਵਿੱਚ ਲੁਧਿਆਣਾ ਦੇ ਹਾਤੀ ਪੁਲਿਸ ਨੂੰ ਕੱਲ ਇੱਕ ਬੜੀ ਚੰਗੀ ਸਫਲਤਾ ਮਿਲੀ ਜਦੋਂ ਸਾਡੀ ਸੀਆਈਏ ਦੀ ਟੀਮ ਅੰਡਰ ਦ ਸੁਪਰਵੀਜ਼ਨ ਆਫ ਐਸਪੀਡੀ ਡੀਐਸਪੀਡੀ ਇਨਚਾਰਜ ਸੀਆਈਏ ਉਹਨਾਂ ਦੀ ਟੀਮ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਜਦੋਂ ਆਪਾਂ ਚਾਰ ਬੰਦੇ ਜਿਹੜਾ ਤਲਵੰਡੀ ਰਾਏ ਪਿੰਟ ਦਾ ਸਾਡਾ ਸਦਰ ਹਾਈ ਕੋਰਟ ਦਾ ਉੱਥੇ ਆਪਾਂ ਇਹਨਾਂ ਨੂੰ ਰਾਉਂਡ ਅਪ ਕੀਤਾ ਤੇ ਨਾਕਾਬੰਦੀ ਕੀਤੀ ਹੋਈ ਸੀ ਤੇ ਇੱਕ ਸਵਿਫਟ ਗੱਡੀ ਤੇ ਆ ਰਹੇ ਸੀ ਰੰਗ ਚਿੱਟੇ ਗੱਡੀ ਦੇ ਤੇ ਉਸ ਦੇ ਵਿੱਚੋਂ ਆਪਾਂ ਨੂੰ ਚੈਕਿੰਗ ਕਰਨ ਤੇ ਇਹਨਾਂ ਨੂੰ ਭਾਰੀ ਮਾਤਰਾ ਦੇ ਵਿੱਚ ਹੈਰੋਇਨ ਬਰਾਮਦ ਹੋਈ ਹੈ ਜਿਹਦੀ ਕੋਈ ਜਿਹੜਾ ਟੋਟਲ ਉਹਦੀ ਕੁਆਂਟੀਟੀ ਹੈਗੀ ਉਹ 3 ਕਿਲੋ ਤੇ 34 ਗ੍ਰਾਮ ਤੇ ਨਾਲ ਹੀ ਨਾਲ ਇੱਕ ਅਸਲਾ ਵੀ ਬਰਾਮਦ ਹੋਇਆ ਹੈ ਜਿਹੜਾ ਬਕਤੀ ਬੋਰ ਦਾ ਇੱਕ ਪਿਸਤਲ ਹੈਗਾ ਦੇਸੀ ਨਾਲ ਇੱਕ ਮੈਗਜ਼ੀਨ ਤੇ ਦੋ ਜਿੰਦਾ ਕਾਰਤੂਸ ਤੇ ਇਹਦੇ ਨਾਲ ਹੀ 30000 ਰੁਪਏ ਦੀ ਡਰਗ ਬਣੀ ਰਿਕਵਰ ਹੋਈ ਹੈ ਸੋ ਇੱਕ ਵੱਡੀ ਸਫਲਤਾ ਹੈਗੀ ਹੈ ਜਿਹੜਾ ਸਾਡਾ ਆਨਗੋਇੰਗ ਆਪਰੇਸ਼ਨਸ ਹੈ ਉਹਦੇ ਵਿੱਚ ਲੁਧਿਆਣਾ ਦੀ ਹਾਤੀ ਪੁਲੀਸੀ ਹੈ ਜੀ ਸਰ ਕਿਹੋ ਜਿਹਾ ਰਹਿਣਾ ਸੀ ਬਾਰਡਰ ਪਾਰਦੀ ਹੈ ਜੀ ਇੱਕ ਵੀ ਜੀ ਇਹ ਜਿਹੜੇ ਜੀ ਤਿੰਨ ਬੰਦੇ ਹੈਗੇ ਆ ਇੱਕ ਸਾਡਾ ਮੇਨ ਬੋਬੀ ਜਸਵਿੰਦਰ ਉਸ ਬੋਬੀ ਐਥਿਆਨੇ ਪਿੰਡ ਦਾ ਰਹਿਣ ਵਾਲਾ ਹੈ ਜੀ ਇਸ ਤੇ ਪਹਿਲਾਂ ਵੀ ਕਰੀਬ 6 ਪਰਚੇ ਦਰਜ ਹੈ ਇਹਦੇ ਵਿੱਚ ਉਹ ਇਹ ਦੋ ਜੀ ਹੁਣ ਸਾਨੂੰ ਵਾਂਟਡ ਵੀ ਸੀਗਾ ਸੋ ਇਹ ਇੱਕ ਵੱਡੀ ਕੈਚ ਹੈਗੀ ਹੈ ਮੈਂ ਇਹਨੂੰ ਕਹੂਗਾ ਤੇ ਨਾਲ ਦੀ ਨਾਲ ਇਹਦਾ ਇੱਕ ਡਰਾਈਵਰ ਸੀਗਾ ਪ੍ਰਿੰਸ ਜਿਹੜਾ ਬੰਦੀ ਚਲਾਉਂਦਾ ਸੀ ਉਹਨੂੰ ਇਹ ਕੁਝ ਪੈਸੇ ਦਿੰਦਾ ਸੀ ਇਹ ਇਸੇ ਸਮਾਨ ਵੇਚਣ ਲਈ ਤੇ ਨਾਲ ਇੱਕ ਹੋਰ ਬੰਦਾ ਵੀ ਫੜਿਆ ਹੈ ਜਿਹੜਾ ਕਿ ਜਗਰਾਉਂ ਦਾ ਰਹਿਣ ਵਾਲਾ ਹੈ ਉਹਦੇ ਉੱਤੇ ਵੀ ਪਹਿਲਾਂ ਇੱਕ ਕਮਰਸ਼ੀਅਲ ਕੁਆਂਟੀਟੀ ਦਾ ਮਕਦਮਾ ਹੈ ਰਾਹੁਲ ਹੈ ਉਹਦਾ ਨਾਮ ਸੋ ਇਹ ਤਿੰਨ ਬੰਦੇ ਜਗਰਾਉਂ ਦੇ ਨੇ ਵੀ ਹੈਗੇ ਨੇ ਇੱਕ ਬੰਦਾ ਜਿਹੜਾ ਇਹਨਾਂ ਦਾ ਮੇਨ ਸਪਲਾਈਅਰ ਸੀ ਉਹ ਵੀ ਇਹਨਾਂ ਨਾਲ ਹੀ ਸੀਗਾ ਕੱਲ ਜਦੋਂ ਰੌਂਡ ਅਪ ਕੀਤਾ ਤੇ ਉਹ ਉਹ ਓਟਾਰੀ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਤੋ ਬੇਸਿਕਲੀ ਇਹਨਾਂ ਦੇ ਜੋ ਸਾਨੂੰ ਪ੍ਰੀਲਿਮਨਰੀ ਪੁਛ ਪੁਛਗੇ ਚ ਪਤਾ ਚੱਲੇ ਹੈ ਉਹੀ ਹੈ ਵੀ ਇਹ ਕ੍ਰਾਸ ਬਾਰਡਰ ਜਿਹੜਾ ਹੈਗਾ ਪਾਕਿਸਤਾਨ ਤੋਂ ਮੰਗਾ ਕੇ ਇਹ ਅੱਗੇ ਸਪਲਾਈ ਕਰਦੇ ਸੀਗੇ ਤੋ ਇਹ ਕਾਫੀ ਮੈਂ ਕਹਾਂਗਾ ਇੰਪੋਰਟੈਂਟ ਅਚੀਵਮੈਂਟ ਹੈਗੀ ਹੈ ਸੀਆਈਏ ਟੀਮ ਦੀ ਪਹਿਲਾਂ ਵੀ ਰੌਂਡ ਲਾ ਚੁੱਕੇ ਹੈ ਸਰ ਇਦਾਂ ਦੀ ਹੀਰੋਇਨ ਉੱਪਰੋਂ ਲੈ ਕੇ ਜੀ ਬਿਲਕੁਲ ਜਿਵੇਂ ਪਹਿਲਾਂ ਵੀ ਇਹਨਾਂ ਨੇ ਡੈਫੀਨਿਟਲੀ ਹੁਣ ਬਾਕੀ ਅਸੀਂ ਰਿਮਾਂਡ ਇਹਨਾਂ ਦਾ ਲੈ ਰਹੇ ਹਾਂ ਪੋਰਟ ਸਪੇਸ਼ ਕਰਕੇ ਡਿਟੇਲਸ ਪਤਾ ਚੱਲੂਗਾ ਬਟ ਜੇ ਤੁਸੀਂ ਦੇਖੋ ਤਾਂ ਰਾਹੁਲ ਤੇ ਵੀ ਕਮਰਸ਼ੀਅਲ ਕੁਆਂਟੀਟੀ ਦਾ ਪਹਿਲਾ ਮੁਕੱਦਮਾ ਹੈ ਜਸਵਿੰਦਰ ਦੇ ਸੋ ਇਹ ਪ੍ਰੀਲਿਮਿਨਰੀ ਕੁਲਕਸ਼ਨ ਨੇ ਮੰਨਿਆ ਵੀ ਇਹ ਪਹਿਲਾਂ ਵੀ ਇਦਾਂ ਦੀ ਕਾਰਵਾਈਆਂ ਇਹਨਾਂ ਨੇ ਕੀਤੀਆਂ ਨੇ ਸੋ ਬਾਕੀ ਦਾ ਡਿਟੇਲ ਹੁਣ ਅਸੀਂ ਇਹਨਾਂ ਦਾ ਫੋਨ ਮੇ ਫੋਰੈਂਸਿਕਸ ਵੀ ਕਰਾਵਾਂਗੇ ਟੈਕਨੀਕਲ ਐਨਾਲਿਸਿਸ ਸਾਰਾ ਕਰਕੇ ਸਾਨੂੰ ਪੂਰੀ ਉਮੀਦ ਹੈ ਕਿ ਹੋਰ ਇਹਨਾਂ ਵਿੱਚ ਅਸੀਂ ਡੀਪ ਡੀਪਲੀ ਡਿਗ ਕਰਕੇ ਤੇ ਕਾਫੀ ਖੁਲਾਸੇ ਹੋਰ ਹੋਣਗੇ ਜਿਹੜਾ ਅਸਲਾ ਜੀ ਉਹ ਨਜਾਇਜ਼ ਹੈ ਦੋ ਨੰਬਰ ਦਾ ਬਿਲਕੁਲ ਉਹ ਨਜਾਇਜ਼ ਹੈ ਕਿਹੜੀ ਜਿਹੜੇ ਸਪਲਾਈ ਕਰਦੇ ਸੀ ਜੀ ਇਹ ਜਿਹੜਾ ਇਹ ਜ਼ਿਆਦਾ ਇਹਨਾਂ ਦੀ ਜਿਹੜੀ ਏਰੀਆ ਆਫ ਆਪਰੇਸ਼ਨ ਹੈਗਾ ਜੀ ਉਹ ਰਾਈ ਕੋਟ ਦਾ ਏਰੀਆ ਹੈਗਾ ਜੀ ਜ਼ਿਆਦਾ ਜੀ ਤੇ ਪਹਿਲਾਂ ਡੀਲ ਤੇ ਸੀ ਜੀ ਇਹ ਜਿਹੜੇ ਕੇਸਾਂ ਦੇ हां पहला ये जेड़े 4 کیسਾਂ ਚ ਬੇਲਤੇ ਸੀਗਾ ਜਿਹੜੇ 2 ਕੇਸੇ ਜਾਂ ਉਹਨਾਂ ਤੇ ਵਾਂਟਡ ਸੀਗਾ ਜਿਹੜਾ ਜਸਵਿੰਦਰ ਉਸ ਕੋਬੀਆ ਤੇ ਠੀਕ ਹੈ ਜੀ ਉਹ ਸਪਲਾਈ ਚੇਨ ਸਰ ਪਤਾ ਲੱਗੀ ਕਿ ਉਹ ਨਹੀਂ ਹਾਂ ਬਿਲਕੁਲ ਜਿਵੇਂ ਮੈਂ ਤੁਹਾਨੂੰ ਦੱਸਿਆ ਇਹ ਜਿਹੜੇ 3 ਬੰਦੇ ਸੀ ਇਹਨਾਂ ਤੇ ਪਿੱਛੇ ਜਿਹੜਾ ਬੰਦਾ ਸੀ ਫੜਿਆ ਅਟਾਰੀ ਵਾਲਾ ਉਹ ਹਰਪ੍ਰੀਤ ਹੈ ਉਹਦਾ ਨਾਮ ਉਹ ਹੈਗਾ ਤੇ ਉਹਦੇ ਪਿੱਛੇ ਹੁਣ ਕਾਲ ਹੈਗਾ ਜਿਹਦੇ ਸਿੱਧਾ ਪਾਕਿਸਤਾਨ 'ਚ ਟੱਚ ਹੋਊਗਾ ਜਿਹੜਾ ਮੇਨ ਸਪਲਾਈਅਰ ਜਿਹਨੂੰ ਆਪਾਂ ਕਹ ਦਿੰਦੇ ਆ ਜਿਹੜਾ ਕੋਰੀਅਰ ਦਾ ਕੰਮ ਕਰਦੇ ਆ ਜਿਹੜੇ ਬਾਰਡਰ ਤੋਂ ਮੰਗਾਉਂਦੇ ਨੇ ਡ੍ਰੋਨ ਰਾਹੀਂ ਆ ਇਵਨ ਹਿਊਮਨ ਜਿਹੜੀ ਸਮਗਲਿੰਗ ਹੁੰਦੀ ਹੈ ਸੋ ਉਹ ਕਿਹੜਾ ਬੰਦਾ ਹੈਗਾ ਉਹ ਆਪਾਂ ਹੁਣ ਜਿਹੜਾ ਹਰਪ੍ਰੀਤ ਹੈ ਉਹ ਉਹਦੀ ਪੁੱਛ ਕੇ ਸਭ ਨੂੰ ਪੂਰੀ ਉਮੀਦ ਹੈ ਵੀ ਆਪਾਂ ਨੂੰ ਪਤਾ ਚੱਲ ਜਾਊਗਾ ਉਹਦਾ ਫੋਨ ਫੋਰੈਂਸਿਕਸ ਨਾਲ ਫੋਨ ਵੀ ਬਰਾਮਦ ਹੋ ਗਿਆ ਸੋ ਡਿਟੇਲ ਉਹਦਾ ਫੋਨ ਵੀ ਐਨਾਲਿਸਿਸ ਕਰਾਂਗੇ ਸਾਰਾ ਵੀ ਉਹਦੇ ਵਿੱਚ ਕਿਹੜੇ ਬੰਦਿਆਂ ਦੇ ਟੱਚ ਚ ਹੈਗਾ ਉਹ ਹੋਰ ਬਾਰਡਰ ਦੇ ਤੇ ਸਾਨੂੰ ਉਮੀਦ ਹੈ ਵੀ ਆਪਾਂ ਤਫਤੀਸ਼ ਚ ਹੋਰ ਇਹਦੇ ਵਿੱਚ ਡੈਫੀਨਿਟਲੀ ਹੋਊਗਾ ਠੀਕ ਹੈ ਫਿਰ ਕੁਝ ਹੋਊਗਾ